ਟਾਇਰ ਹੈ ਬਹੁਤ ਵਧੀਆ ਪਏ ਨੇ ਬਾਈ, ਪਏ ਨੇ ਪੈਂਹਠ ਸੱਤਰ ਪੈਸੇ ਟਾਇਰ। ਆਪਣੀ ਵੀਡੀਓ ਦੇਖ ਕੇ ਆ ਗਿਆ, ਆਪਾਂ ਇੱਕ ਤਰੀਕ ਤੱਕ ਆਫਰ ਆ, ਫੁੱਲ ਟੈਂਕੀ ਭਰਾ ਕੇ ਦੇਵਾਂਗੇ ਡੀਜ਼ਲ ਦੀ।
ਡੀਜ਼ਲ ਦੀ?
ਹਾਂਜੀ ਹਾਂਜੀ।
ਚਾਹੇ ਪੈਟਰੋਲ ਵਾਲੀ ਆ,
ਚਾਹੇ ਪੈਟਰੋਲ ਵਾਲੀ ਆ ਚਾਹੇ ਡੀਜ਼ਲ ਦੀ ਆ। ਰੇਟ ਜੇ ਬਾਈ ਬਾਰਾਂ ਮਾਡਲ ਆ, ਸਾਰੀ ਓਰੀਜਨਲ ਪੇਂਟ ਦੀ ਆ, ਬੋਨਟ ਫੱਟੀ ਸਾਰੀ ਸੀਲਡ ਆ ਬਈ, ਇੰਜਨ ਗੇਅਰ ਦੀ ਜਮਾ ਨਵੀਂ ਆ, ਸਰਵਿਸ ਵਗੈਰਾ ਹੋਈ ਹੋਈ ਆ, ਇੰਟੀਰੀਅਰ ਦੀ ਬਿਲਕੁਲ ਸਾਫ ਸੁਥਰੀ ਗੱਡੀ ਆ, ਮਾਨਸਾ ਦਾ ਲੋਕਲ ਨੰਬਰ ਆ।
ਠੀਕ ਹੈ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਇਹ ਆ ਗਈ ਬਾਈ ਜੀ ਚੌਦਾਂ ਮਾਡਲ ਆ, ਐਚ ਆਰ ਨੰਬਰ ਆ, ਆਪਾਂ ਐਨਓਸੀ ਨਾ ਐਨਓਸੀ ਕਟਾ ਕੇ ਦੇ ਦਿਆਂਗੇ।
ਠੀਕ ਹੈ ਜੀ, ਐਚ ਆਰ ਨੰਬਰ ਆ ਗਿਆ।
ਦੋ ਹਜ਼ਾਰ ਤੇਰਾਂ ਮਾਡਲ ਆ, ਪੀਵੀ ਨੰਬਰ ਦੀ ਆ, ਇੰਟੀਰੀਅਰ ਪੱਖੋਂ ਗੋਡੇ ਪਿੱਲਰ ਐਕਸੀਡੈਂਟ ਦੀ ਫੁੱਲ ਗਾਰੰਟੀ ਆ ਬਈ, ਟਾਚਿੰਗ ਮਾੜੀ ਮੋਟੀ ਹੈਗੀ ਆ।
ਹਾਂਜੀ, ਠੀਕ ਹੈ ਜੀ,
ਭੈਣ ਭਾਈ ਕਿਸ਼ਤਾਂ ਤੇ ਵੀ ਸਾਹਮਣੇ ਚਾਹੁੰਦਾ ਯਾਰ, ਕਿਸ਼ਤਾਂ ਤੇ ਵੀ ਸਮਾ ਦਿਆਂਗੇ। ਪੱਚੀ ਹਜ਼ਾਰ ਦੀ ਕਿਸ਼ਤ ਆ, ਇਕਵੰਜਾ ਕਿਸ਼ਤਾਂ ਰਹਿੰਦੀਆਂ ਨੇ, ਪੰਜਾਹ ਹਜ਼ਾਰ ਦੇ ਕੇ ਆਪਾਂ ਕਿਸ਼ਤਾਂ ਤੇ ਵੀ ਸਮਾ ਦਿਆਂਗੇ, ਜਿਹੜਾ ਕੋਈ ਤਸੱਲੀ ਵਾਲਾ ਬੰਦਾ ਹੋਵੇ।
ਠੀਕ ਹੈ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਆਂ ਕੈਂਚੀਆਂ ਤੇ ਢਿੱਲੋਂ ਮੋਟਰਜ਼ ਕਾਰ ਵਾਲਿਆਂ ਦੇ, ਤੇ ਜਿੱਥੇ ਬਾਈ ਭਿੰਦਰ ਜੁੜਿਆ।
ਠੀਕ ਹੈ।
ਸਤਿ ਸ੍ਰੀ ਅਕਾਲ ਬਾਈ ਭਿੰਦਰ, ਹੋਰ ਠੀਕ ਹੈ ਬਾਈ?
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ? ਹਾਂ ਬਾਈ ਸਿਕੰਦਰ ਵਧੀਆ, ਜਮਾਂ ਚੜ੍ਹਦੀ ਕਲਾ ਬਾਈ।
ਚੜ੍ਹਦੀ ਕਲਾ। ਪਹਿਲਾਂ ਤਾਂ ਮੈਨੂੰ ਸਭ ਤੋਂ ਪਹਿਲਾਂ ਐਂ ਦੱਸ, ਪਹਿਲਾਂ ਆਪਾਂ ਵੀਡੀਓ ਪਾਈ ਆ ਦੋ ਵਾਰੀ, ਆਪਣੀ ਵੀਡੀਓ ਤੇ ਰਿਸਪੌਂਸ, ਗੱਡੀ ਵਿਕੀ ਆ ਪੂਰਾ ਵਧੀਆ?
ਹਾਂਜੀ ਹਾਂ ਬਾਈ, ਪੂਰਾ ਵਧੀਆ ਰਿਸਪਾਂਸ ਮਿਲਿਆ ਬਾਈ। ਹਾਂਜੀ ਪੂਰਾ ਵਧੀਆ ਬਾਈ।
ਠੀਕ ਹੈ, ਐਵੇਂ ਨਾ ਕਹਿ ਦੀ, ਪੂਰਾ ਵਧੀਆ ਰਿਸਪੌਂਸ ਮਿਲਿਆ।
ਹਾਂਜੀ ਹਾਂਜੀ। ਨਹੀਂ ਨਹੀਂ ਪੂਰਾ ਵਧੀਆ ਰਿਸਪਾਂਸ ਮਿਲਿਆ ਬਾਈ। ਹਾਂ ਸਾਰਾ ਨਵਾਂ ਸਟਾਕ ਆ ਬਾਈ ਇਹ।
ਠੀਕ ਹੈ, ਸਾਰਾ ਨਵਾਂ ਸਟਾਕ ਹੈ।
ਹਾਂਜੀ ਹਾਂ, ਉਸ ਤੋਂ ਬਾਅਦ ਹਾਂਜੀ ਹਾਂਜੀ ਬਾਈ।
ਠੀਕ ਹੈ, ਤੇ ਜਿਹੜੀਆਂ ਆਪਾਂ ਗੱਡੀਆਂ ਦਿਖਾਵਾਂਗੇ ਜ਼ਿਆਦਾਤਰ ਪੰਜਾਬ ਨੰਬਰ ਰੱਖਦੇ ਹੋ ਕਿ ਨਾ?
ਹਾਂਜੀ ਜ਼ਿਆਦਾਤਰ ਪੰਜਾਬ ਨੰਬਰ ਹੀ ਹੁੰਦੀਆਂ ਨੇ, ਐਚ ਆਰ ਵੀ ਹੁੰਦੀਆਂ ਨੇ ਬਾਈ, ਸਾਰੇ ਬਣ।
ਹਾਂਜੀ, ਐਚ ਆਰ ਵੀ ਹੁੰਦੀਆਂ ਨੇ, ਹਰ ਭਾਂਤੀਆਂ ਹੁੰਦੀਆਂ ਨੇ, ਤੇ ਪੰਜਾਬ 'ਚ ਨੌ ਤਾਂ ਹੋ ਜਾਂਦੀ ਹੈ ਉਹ ਜੋ।
ਹਾਂ ਬਾਈ ਹਾਂ, ਹਰ ਪੰਥ ਹੁੰਦੀਆਂ ਨੇ ਨਾ, ਉਹ ਆਪਣੀ ਜ਼ਿੰਮੇਵਾਰੀ ਆ ਬਈ, ਕਾਗਜ਼ ਪੱਤਰਾਂ ਦੀ ਸਾਰੇ ਕਾਗਜ਼ ਦੀ ਜ਼ਿੰਮੇਵਾਰੀ ਆ ਬਈ ਆਪਣੀ।
ਹਾਂ ਠੀਕ ਹੈ, ਤੇ ਆ ਜਾਓ ਵੀ ਮਿੱਤਰੋ, ਹੁਣ ਆਪਾਂ ਸਵਿਫਟ ਤੋਂ ਸਟਾਰਟ ਕਰਦੇ ਆਂ, ਇਹਦੇ ਬਾਰੇ ਦੱਸੀ ਕਰਾਂ ਬਈ।
ਹਾਂਜੀ ਹਾਂਜੀ। ਇਹ ਸਵਿਫਟ ਬਈ ਆਪਣੀ ਦੋ ਹਜ਼ਾਰ ਦਸ ਮਾਡਲ ਆ,
ਠੀਕ ਹੈ ਜੀ,
ਦੋ ਹਜ਼ਾਰ ਦਸ ਮਾਡਲ ਆ ਸਵਿਫਟ, ਤੇ ਇਹਦੀ ਪੰਜਵੇਂ ਮਹੀਨੇ ਆਪਣਾ ਮੰਨ ਕੇ ਚਲੋ ਪੰਜ ਕੁ ਮਹੀਨਿਆਂ ਦੀ ਪਾਸਿੰਗ ਪਈ ਆ ਹਜੇ।
ਹਾਂਜੀ, ਪੰਜ ਕੁ ਮਹੀਨਿਆਂ ਦੀ ਪਾਸਿੰਗ।
ਹਾਂਜੀ ਬੀ ਡੀ ਆਈ ਆ, ਦਸ ਮਾਡਲ ਆ, ਇੰਜਨ ਗੇਅਰ ਦੀ ਜਮਾ ਬਿਲਕੁਲ ਸਾਫ ਸੁਥਰੀ ਗੱਡੀ ਆਈ, ਜਮਾ ਜਮਾ ਨਵੀਂ ਆ ਗੱਡੀ, ਇੰਟੀਰੀਅਰ ਦੀ ਬਿਲਕੁਲ ਸਾਫ ਸੁਥਰੀ ਗੱਡੀ ਆ ਬਾਈ।
ਠੀਕ ਹੈ, ਇੰਜਨ ਗੇਅਰ ਦੀ ਕਿਵੇਂ ਹੈ? ਇੰਜਨ ਗੇਅਰ ਦੀ ਬਿਲਕੁਲ ਸਾਫ ਸੁਥਰੀ। ਇੰਟੀਰੀਅਲ ਦੀ ਕਿਵੇਂ ਗੱਡੀ? ਇੰਟੀਰੀਅਲ ਦੀ ਸਾਫ ਹੈ।
ਹਾਂਜੀ ਹਾਂਜੀ।
ਠੀਕ ਹੈ, ਗੱਡੀ ਦੇਖ ਸਕਦੇ ਹੋ ਬਾਈ, ਟੱਚ ਪਲੇਅਰ ਲੱਗੀ ਹੋਈ ਹੈ ਵਿੱਚ, ਤੇ ਟਾਇਰਾਂ ਦੀ ਕੰਡੀਸ਼ਨ ਕੀ ਕਹਿੰਦੀ ਹੈ?
ਟਾਇਰ ਹੈ ਬਹੁਤ ਵਧੀਆ ਪਏ ਨੇ ਬਾਈ, ਪਏ ਨੇ ਪੈਂਹਠ ਸੱਤਰ ਪੈਸੇ ਟਾਇਰ।
ਪੈਂਹਠ ਸੱਤਰ ਪੈਸੇ ਅਪੋਲੋ ਦੇ ਟਾਇਰ ਨੇ ਮਿੱਤਰੋ, ਗੱਡੀ ਚੈੱਕ ਕਰ ਸਕਦੇ ਹੋ।
ਹਾਂ ਲਾਏ ਲੂਏ ਲੱਗੇ ਨੇ, ਬਹੁਤ ਸੋਹਣੀ ਗੱਡੀ ਆ।
ਟੱਚਿੰਗ ਤਾਂ ਨਹੀਂ ਹੈਗੀ?
ਨਹੀਂ ਨਹੀਂ ਕੋਈ ਮੇਜਰ ਐਕਸੀਡੈਂਟ ਨਹੀਂ, ਬੈਂਪਰ ਟਾਚਿੰਗ ਨੇ ਮਾੜੇ ਮੋਟੇ, ਹੋਰ ਸਾਰੇ ਓਰੀਜਨਲ ਪੇਂਟ ਦੀ ਆ ਬਈ, ਸਾਰੇ ਓਰੀਜਨਲ ਪੇਂਟ ਦੀ ਆ।
ਅੱਛਾ ਠੀਕ ਹੈ, ਬਾਕੀ ਸਾਰੀ ਗੱਡੀ ਨਾਲ ਦੀ ਆ। ਠੀਕ ਹੈ, ਚਾਲ ਚਲਾਵੇ ਦੀ ਕਿਵੇਂ ਆ ਗੱਡੀ?
ਸਰਵ ਸਰਵਿਸ ਤੱਕ ਵੀ ਹੋਈ ਹੋਈ ਆ ਬਈ।
ਸਰਵਿਸ ਵੀ ਹੋਈ ਹੋਈ ਆ।
ਹਾਂਜੀ ਹਾਂਜੀ ਬਈ, ਚਾਲ ਚਲਾ ਵੀ ਦਿੰਨਾ ਮੀਆਂ, ਬਿਲਕੁਲ ਸਾਫ ਸੁਥਰੀ ਗੱਡੀ।
ਚਾਲ ਚਲਾਵੇ ਦੀ ਬਿਲਕੁਲ ਨਵੀਂ।
ਹਾਂਜੀ
ਤੇ ਕਿੰਨੇ ਮਾਡਲ ਆ?
ਇਹ ਦਸ ਮਾਡਲ ਬਈ, ਦਸ ਮਾਡਲ ਆ, ਬੀ ਡੀ ਆਈ ਆ।
ਦਸ ਮਾਡਲ ਦਾ ਕੀ ਰੇਟ?
ਹਾਂਜੀ ਰੇਟ ਦੇ ਦਿਆਂਗੇ ਬਈ ਆਪਾਂ ਇੱਕ ਲੱਖ ਨੱਬੇ ਹਜ਼ਾਰ ਦੀ, ਨੱਬੇ ਦੀ।
ਰੇਟ ਇੱਕ ਲੱਖ ਨੱਬੇ ਦੀ।
ਹਾਂਜੀ ਹਾਂਜੀ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆ ਗਿਆ ਪਿੰਦਰ,
ਆਪਣੀ ਵੀਡੀਓ ਦੇਖ ਕੇ ਆ ਗਿਆ, ਆਪਾਂ ਇੱਕ ਤਰੀਕ ਤੱਕ ਆਫਰ ਆ, ਫੁੱਲ ਟੈਂਕੀ ਭਰਾ ਕੇ ਦੇਵਾਂਗੇ ਡੀਜ਼ਲ ਦੀ।
ਡੀਜ਼ਲ ਦੀ, ਚਾਹੇ ਪੈਟਰੋਲ ਵਾਲੀ ਆ,
ਹਾਂਜੀ ਹਾਂਜੀ। ਚਾਹੇ ਪੈਟਰੋਲ ਵਾਲੀ ਆ ਚਾਹੇ ਡੀਜ਼ਲ ਦੀ ਆ।
ਚਾਹੇ ਪੈਟਰੋਲ ਚਾਹੇ ਡੀਜ਼ਲ।
ਡੀਜ਼ਲ ਹਾਂ।
ਲਓ ਵੀ ਆਫਰ ਹੈ ਇੱਕ ਤਰੀਕ ਤੱਕ, ਇੱਕ ਤਰੀਕ ਤੋਂ ਬਾਅਦ
ਹਾਂਜੀ ਹਾਂਜੀ। ਇੱਕ ਤਰੀਕ ਤੋਂ ਬਾਅਦ ਬਾਈ ਜਿੰਨਾ ਕੁ ਤੈਨੂੰ ਪਤਾ ਡੀਲਰਾਂ ਦਾ ਹਿਸਾਬ ਨਾਲ।
ਹੋਊਗਾ ਉਹੀ।
ਹਾਂ
ਠੀਕ ਹੈ, ਤੇ ਲਓ ਵੀ ਮਿੱਤਰੋ, ਮੂਹਰੇ ਆ ਗਈ ਰੇਟ ਜ ਗੱਡੀ, ਕਹਿੰਦੇ ਇਹ ਵੀ ਕੋਕਾ ਹੈ,
ਰੇਟ ਜੇ ਬਾਈ ਬਾਰਾਂ ਮਾਡਲ ਆ, ਸਾਰੀ ਓਰੀਜਨਲ ਪੇਂਟ ਦੀ ਆ, ਬੋਨਟ ਫੱਟੀ ਸਾਰੀ ਸੀਲਡ ਆ ਬਈ, ਇੰਜਨ ਗੇਅਰ ਦੀ ਜਮਾ ਨਵੀਂ ਆ, ਸਰਵਿਸ ਵਗੈਰਾ ਹੋਈ ਹੋਈ ਆ, ਇੰਟੀਰੀਅਰ ਦੀ ਬਿਲਕੁਲ ਸਾਫ ਸੁਥਰੀ ਗੱਡੀ ਆ, ਮਾਨਸਾ ਦਾ ਲੋਕਲ ਨੰਬਰ ਆ।
ਠੀਕ ਹੈ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਮਾਨਸਾ ਦਾ ਲੋਕਲ ਨੰਬਰ ਹੈ।
ਹਾਂਜੀ ਹਾਂਜੀ ਬਾਈ।
ਤੇ ਗੱਡੀ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ?
ਟਾਇਰ ਪਏ ਨੇ ਬਾਈ ਇਹਦੇ ਪਚੱਤਰ ਅੱਸੀ ਪੈਸੇ।
ਪਚੱਤਰ ਅੱਸੀ ਪੈਸੇ ਟਾਇਰ, ਪਚੱਤਰ ਅੱਸੀ ਪੈਸੇ ਪਏ ਨੇ।
ਹਾਂਜੀ ਹਾਂਜੀ ਬਾਈ।
ਇੰਟੀਰੀਅਰ ਦੀ ਤੁਹਾਨੂੰ ਵਿੱਚੋਂ ਦਿਖਾ ਦਿੰਦੇ ਆ ਗੱਡੀ ਬਾਈ। ਤੇ ਰੰਗ ਪੇਂਟ ਦੀ ਸਾਰੀ ਰੇਂਜ ਨਾਲ,
ਓਰੀਜਨਲ ਆ ਬਾਈ, ਸਾਰੇ ਬੈਂਪਰ ਟੂ ਬੈਂਪਰ ਓਰੀਜਨਲ ਆ।
ਤੇ ਇੰਟੀਰੀਅਰ ਦੀ ਤੁਸੀਂ ਦੇਖ ਸਕਦੇ ਹੋ ਬਾਈ ਵਿੱਚੋਂ। ਬਾਕੀ ਜਦੋਂ ਆਉਂਗੇ ਬਾਈ ਆਪਦੀ ਫੁੱਲ ਤਸੱਲੀ ਕਰਕੇ ਜਾਓ। ਇਹਦੇ ਮਗਰ ਗਿਆਰਾਂ ਹਲ ਤਾਂ ਪੈਂਦੇ ਨਹੀਂ, ਤੇ ਤੁਸੀਂ ਊਂ ਤਸੱਲੀ ਆਪਦੀ ਜਿਵੇਂ ਮਰਜ਼ੀ ਕਰ ਸਕਦੇ ਹੋ, ਮਿਸਤਰੀ ਲਿਆ ਕੇ ਕਰ ਸਕਦੇ ਹੋ।
ਹਾਂਜੀ ਹਾਂਜੀ ਬਾਈ।
ਤੇ ਗੱਡੀ ਪੂਰੀ ਕੋਕਾ ਪਈ ਹੈ। ਤੇ ਮਾਡਲ
ਮਾਡਲ ਦੋ ਹਜ਼ਾਰ ਬਾਰਾਂ ਮਾਡਲ ਬਾਈ।
ਬਾਰਾਂ, ਬਾਰਾਂ ਮਾਡਲ ਦਾ ਰੇਟ ਕਿੰਨਾ ਆ ਗਿਆ ਪੰਦਰਾਂ?
ਹਾਂਜੀ ਹਾਂਜੀ। ਰੇਟ ਆਪਾਂ ਦੇ ਦਾਂਗੇ ਬਾਈ ਢਾਈ ਲੱਖ ਦੀ।
ਢਾਈ ਲੱਖ ਦੀ।
ਹਾਂਜੀ ਹਾਂਜੀ ਬਾਈ।
ਠੀਕ ਹੈ, ਢਾਈ ਲੱਖ ਦੀ ਵਿਦ ਟੈਂਕੀ ਭਰ ਕੇ ਬਾਈ ਇੱਕ ਤਰੀਕ ਤੱਕ, ਇੱਕ ਤਰੀਕ ਤੱਕ ਆਫਰ ਹੈ।
ਹਾਂਜੀ, ਇੱਕ ਤਰੀਕ ਤੱਕ ਆਫਰ ਆ ਬਾਈ। ਹਾਂਜੀ ਹਾਂਜੀ।
ਤੇ ਮੂਹਰੇ ਫੇਰ ਰੇਟ ਜੀ ਆ ਗਈ, ਇਹਦੇ ਬਾਰੇ ਦੱਸੀ ਪਿੰਦਰ।
ਇਹ ਵੀ ਰੇਟ 'ਚ ਆ ਗਏ ਬਈ, ਰੇਟ ਦੀ ਡਿਮਾਂਡ ਬਹੁਤ ਆ ਯਾਰ ਲੋਕਾਂ ਕੋਲ, ਬਹੁਤ ਡਿਮਾਂਡ ਆ।
ਰੇਟ ਜੀ ਦੀ ਬਹੁਤ ਡਿਮਾਂਡ ਹੈ।
ਹਾਂ, ਹਰੇਕ ਦੇ ਬਜਟ 'ਚ ਆ ਜਾਂਦੀ ਆ,
ਹਾਂ, ਇਹ ਬਜਟ 'ਚ ਵੀ ਹੈ, ਤੇਲ ਦਾ ਖਰਚਾ ਵੀ ਘੱਟ ਹੈ ਤੇ ਰਿਪੇਅਰ ਦਾ ਵੀ ਖਰਚਾ ਘੱਟ ਹੈ।
ਤੇਲ ਦਾ ਖਰਚਾ ਵੀ ਘੱਟ ਆ ਹਰੇਕ ਦੀ, ਹਾਂ ਬਹੁਤ ਘੱਟ ਖਰਚਾ। ਹਾਂ, ਇਹ ਆ ਗਈ ਬਾਈ ਜੀ ਚੌਦਾਂ ਮਾਡਲ, ਐਚ ਆਰ ਨੰਬਰ ਆ, ਆਪਾਂ ਐਨਓਸੀ ਨਾ ਐਨਓਸੀ ਕਟਾ ਕੇ ਦੇ ਦਿਆਂਗੇ।
ਹਾਂ, ਠੀਕ ਹੈ ਜੀ। ਐਚ ਆਰ ਨੰਬਰ ਆ ਗਿਆ। ਠੀਕ ਹੈ ਜੀ,
ਤੇ ਬਹੁਤ ਸੋਹਣੀ ਕਾਰ ਆ ਬਾਈ, ਸਾਰੇ ਇੰਟੀਰੀਅਰ ਪੱਖੋਂ ਗੋਡੇ ਪਿੱਲਰ ਸਾਰੇ ਓਕੇ ਆ ਬਾਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹੈਗੇ ਨੇ ਬਾਈ ਅੱਸੀ ਪਚਾਸੀ ਪੈਸੇ ਟਾਇਰ।
ਟਾਇਰਾਂ ਦੀ ਕੰਡੀਸ਼ਨ ਕੀ ਕਹਿੰਦੀ ਹੈ? ਠੀਕ ਹੈ।
ਹਾਂਜੀ, ਇੰਜਨ ਗੇਅਰ ਦੀ ਜਮਾ ਨਵੀਂ ਆ ਬਾਈ,
ਇੰਜਨ ਗੇਅਰ ਦੀ ਧਾਕੜਾ ਠੀਕ ਹੈ, ਜਮਾ ਨਵੀਂ ਆ ਬਾਈ। ਤੇ ਰੰਗ ਪੇਂਟ ਦੀ ਵੀ ਉਨੀ ਰੀਜਨਲ ਹੈ,
ਰੰਗ ਪੇਂਟ ਦੀ ਬਾਈ ਸਾਰੀ ਓਰੀਜਨਲ ਆ, ਬੈਂਪਰ ਬੈਂਪਰ ਮਾੜੀ ਮੋਟੀ ਟਾਚਿੰਗ ਆ ਬਾਈ।
ਮਾੜਾ ਮੋਟਾ ਤਾਂ ਕਿਤੇ ਝਰੀਟ ਲੱਗ ਹੀ ਜਾਂਦੀ ਹੈ, ਬੀੜੀ ਆਈ ਹੈ, ਮਾੜੀ ਮੋਟੀ ਝਰੀਟ ਲੱਗ ਜਾਂਦੀ ਹੈ ਬਾਈ, ਟਾਕੀ ਖੁੱਲੀ ਨਹੀਂ।
ਹਾਂਜੀ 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 ਬੀਡੀ ਆਈ ਆ ਬਾਈ। ਹਾਂ,
ਇੰਟੀਰੀਅਰ ਦੀ ਤੁਸੀਂ ਇਧਰੋਂ ਦੇਖ ਸਕਦੇ ਹੋ, ਗੱਡੀ ਪੂਰੀ ਸਾਫ਼ ਹੈ, ਪਰ ਤਸੱਲੀ ਕਰਕੇ ਲਿਜਾਇਓ ਜਦੋਂ ਵੀ ਆਉਂਗੇ ਹਨਾ। ਤੇ ਗੱਡੀ ਚੰਗੀ ਹੈ। ਤੇ ਮਾਡਲ
ਮਾਡਲ ਦੋ ਹਜ਼ਾਰ ਚੌਦਾਂ ਮਾਡਲ ਬਾਈ।
ਤੇ ਰੇਟ
ਰੇਟ ਇਹਦੇ ਦਿਆਂਗੇ ਬਾਈ ਢਾਈ ਲੱਖ ਦੀ ਇਹਦੇ ਦਿਆਂਗੇ।
ਢਾਈ ਲੱਖ ਦੀ, ਢਾਈ ਲੱਖ ਦੀ ਇਹ ਗੱਡੀ ਜਾਨੂੰ ਜੇ ਰੇਟ ਨੇ ਬਾਈ ਕੋਲੇ, ਢਾਈ ਲੱਖ ਦੀ ਇਹ ਬਣੂਗੀ।
ਹਾਂਜੀ ਹਾਂਜੀ ਬਾਈ, ਜਮਾ ਜੈ ਜੈਨੂਅਨ ਜੇ ਰੇਟ ਨੇ ਆਪਣੇ ਕੋਲੇ ਯਾਰ। ਹਾਂਜੀ ਹਾਂਜੀ ਬਾਈ।
ਤੇ ਮੂਹਰੇ ਆ ਗਈ ਸਵਿਫਟ, ਇਹਦੇ ਬਾਰੇ ਦੱਸੀ ਬਾਈ।
ਇਹ ਇਹ ਸਵਿਫਟ ਆ ਗਈ ਬਾਈ ਦੋ ਹਜ਼ਾਰ ਤੇਰਾਂ ਮਾਡਲ ਆ, ਦੋ ਹਜ਼ਾਰ ਤੇਰਾਂ ਮਾਡਲ ਆ, ਪੀਵੀ ਨੰਬਰ ਦੀ ਆ, ਇੰਟੀਰੀਅਰ ਪੱਖੋਂ ਗੋਡੇ ਪਿੱਲਰ ਐਕਸੀਡੈਂਟ ਦੀ ਫੁੱਲ ਗਾਰੰਟੀ ਆ ਬਈ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਟਾਚਿੰਗ ਮਾੜੀ ਮੋਟੀ ਹੈਗੀ ਆ, ਟਾਚਿੰਗ ਮਾੜੀ ਮੋਟੀ ਬੈਂਪਰ ਬੂਪਰ ਤੈਨੂੰ ਪਤਾ ਹੋ ਹੀ ਜਾਂਦੇ ਆ ਹਨਾ।
ਟੱਚਿੰਗ ਹੈਗੀ ਆ, ਠੀਕ ਆ, ਉਹ ਮਾੜੀ ਮੋਟੀ ਟੱਚਿੰਗ ਹੁੰਦੀ ਆ ਬਾਈ।
ਹਾਂਜੀ ਹਾਂਜੀ।
ਤੇ ਟਾਇਰਾਂ ਦੀ ਕੰਡੀਸ਼ਨ,
ਟਾਇਰ ਜਮਾ ਨਵੇਂ ਨੇ ਬਾਈ, ਨਵੇਂ ਵਰਗੇ ਪਏ ਨੇ ਟਾਇਰ।
ਟਾਇਰ ਬਿਲਕੁਲ ਨਵਿਆਂ ਵਰਗੇ ਪਏ ਨੇ ਬਾਈ। ਤੇ ਗੱਡੀ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਇਹ
ਮਾਡਲ ਦੋ ਹਜ਼ਾਰ ਤੇਰਾਂ ਮਾਡਲ ਬਾਈ, ਕਾਪੀ ਕਾਗਜ਼ਾਂ ਦੀ ਜ਼ਿੰਮੇਵਾਰੀ ਆ, ਓਕੇ ਆ।
ਕਾਪੀ ਕਾਗਜ਼ਾਂ ਦੀ ਕਿਵੇਂ ਰਹੂ? ਓਕੇ, ਠੀਕ ਆ, ਕਾਪੀ ਕਾਗਜ਼ਾਂ ਦੀ ਓਕੇ ਆ ਬਾਈ।
ਹਾਂਜੀ ਹਾਂਜੀ ਬਾਈ। ਹਾਂ,
ਇੰਟੀਰੀਅਰ ਦੀ ਤੁਹਾਨੂੰ ਦਿਖਾ ਦਿੰਨੇ ਆ। ਲਓ ਵੀ ਚੈੱਕ ਕਰੋ ਇੰਟੀਰੀਅਰ ਦੀ ਵਿੱਚੋਂ ਗੱਡੀ ਸਾਫ਼ ਹੈ, ਟੱਚ ਪਲੇਅਰ ਲੱਗੀ ਹੋਈ ਹੈ ਤੇ ਪੂਰੀ ਕਾਇਮ ਗੱਡੀ ਪਈ ਹੈ। ਤੇ ਮਾਡਲ ਇਹ ਬਾਈ
ਮਾਡਲ ਦੋ ਹਜ਼ਾਰ ਤੇਰਾਂ ਮਾਡਲ ਆ ਬਾਈ।
ਤੇਰਾਂ ਮਾਡਲ ਦਾ ਰੇਟ
ਰੇਟ ਇਹ ਦੇ ਦਿਆਂਗੇ ਬਾਈ ਆਪਾਂ ਤਿੰਨ ਲੱਖ ਚਾਲੀ ਹਜ਼ਾਰ ਦੀ।
ਤਿੰਨ ਲੱਖ ਚਾਲੀ ਹਜ਼ਾਰ ਮੌਕੇ ਤੇ।
ਚਾਲੀ ਹਜ਼ਾਰ ਦੀ ਬਾਈ। ਮੌਕੇ ਤੇ ਮਾੜਾ ਮੋਟਾ ਮਾਨਤਾਨ ਕਰ ਦਿਆਂਗੇ, ਟੈਂਕੀ ਇਹਦੀ ਵੀ ਫੁੱਲ ਕਰਾ ਕੇ ਦੇਵਾਂਗੇ।
ਟੈਂਕੀ ਇਹਦੇ ਵੀ ਫੁੱਲ।
ਹਾਂ ਬਈ,
ਟੈਂਕੀ ਦੀ ਆਫਰ ਆ ਬਾਈ ਇੱਕ ਤਰੀਕ ਤੱਕ।
ਇੱਕ ਤਰੀਕ ਤੱਕ ਬਈ।
ਮੂਰੇ ਆ ਗਈ ਵਰਨਾ, ਗੱਡੀ ਚੈੱਕ ਕਰ ਸਕਦੇ ਹੋ ਬਾਈ।
ਮੂਹਰੇ ਆ ਗਈ ਬਾਈ ਵਰਨਾ। ਵਰਨਾ ਗੱਡੀ ਆ ਬਾਈ, ਕਸਟਮਰ ਦੀ ਗੱਡੀ ਆ, ਫੌਜੀ ਬੰਦੇ ਦੀ ਗੱਡੀ ਆ, ਲਾਏ ਟਾਇਰ ਐਕਸਟਰਾ ਲੱਗੇ ਹੋਏ ਨੇ, ਸਾਰੀ ਓਰੀਜਨਲ ਪੇਂਟ ਦੀ ਆ, ਬਹੁਤ ਸੋਹਣੀ ਕਾਰ ਆ।
ਹਾਂਜੀ, ਠੀਕ ਹੈ ਜੀ। ਲਾਏ ਲੂਏ ਪਾਏ ਹੋਏ ਨੇ ਬਾਈ, ਲਾਏ ਦੇਖ ਸਕਦੇ। ਠੀਕ ਹੈ ਜੀ,
ਇੰਟੀਰੀਅਰ ਦੀ ਬਿਲਕੁਲ ਸਾਫ ਸੁਥਰੀ ਗੱਡੀ ਆ, ਇੰਜਨ ਗੇਅਰ ਦੀ, ਏਸੀ ਹੀਟਰ ਸਾਰਾ ਕੁਝ ਓਕੇ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇੰਟੀਰੀਅਰ ਦੀ ਵਿੱਚੋਂ ਉਨੀ ਚੰਗੀ,
ਬਹੁਤ ਚੰਗੀ ਬਾਈ, ਨਵੀਂ ਆ ਕਾਰ।
ਤੁਸੀਂ ਗੱਡੀ ਚੈੱਕ ਕਰ ਸਕਦੇ ਹੋ ਬਾਈ।
ਹਾਂ,
ਤੇ ਆ ਗੱਦੀਆਂ ਗੁੱਦੀਆਂ ਐਨ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ।
ਬਾਕੀ ਸਿਰੇ ਫੌਜੀ ਬੰਦੇ ਦੀ ਗੱਡੀ ਆ, ਵੀਆਈਪੀ ਨੰਬਰ ਆ।
ਵੀਆਈਪੀ ਨੰਬਰ ਹੈ, ਵੀ
ਹਾਂ, ਨੰਬਰ ਦਿਖਾਓ ਬਈ, ਨੰਬਰ ਕਿੰਨੀ ਮਾਰੋ ਮੜੀ ਚਾਹ ਤਾਂ।
ਵੀਆਈਪੀ ਨੰਬਰ ਹੈ ਬਾਈ, ਨੰਬਰ ਵੀ ਦਿਖਾਉਣੇ ਆ। ਗੱਡੀ ਸੋਹਣੀ ਹੈ ਪੂਰਾ, ਦੇਖ ਸਕਦੇ ਹੋ ਬਾਈ ਵੀਆਈਪੀ ਨੰਬਰ। ਤੇ ਇਹ ਮਾਡਲ ਕਿੰਨੇ ਆ ਗਈ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ,
ਦੋ ਹਜ਼ਾਰ ਤੇਰਾਂ ਮਾਡਲ ਦਾ ਰੇਟ
ਇਹ ਦੇ ਦਿਆਂਗੇ ਬਈ ਆਪਾਂ ਸਵਾ ਚਾਰ ਦੀ।
ਸਵਾ ਚਾਰ ਤੇ ਸਵਾ ਚਾਰ ਲੱਖ ਦੀ ਇਹ ਗੱਡੀ ਮਿੱਤਰੋ ਬਣੂਗੀ।
ਹਾਂਜੀ ਹਾਂਜੀ।
ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ?
ਟਾਇਰ ਹੈਗੇ ਨੇ ਬਈ ਪੈਂਹਠ ਸੱਤਰ ਪੈਸੇ।
ਪੈਂਹਠ ਸੱਤਰ ਪੈਸੇ ਟਾਇਰ ਨੇ ਬਾਈ, ਤੇ ਲਾਏ ਲੂਏ ਪਾਏ ਹੋਏ ਨੇ।
ਹਾਂਜੀ ਹਾਂਜੀ।
ਗੱਡੀ ਕੋਕਾ ਪੀਸ ਹੈ।
ਚੀਨੀ ਬੰਦਾ ਸੀ ਜਿਹੜੇ ਨੇ ਰੱਖੀ ਹੋਈ ਆ ਫੌਜੀ ਨੇ, ਬਹੁਤ ਐਕਸਟਰਾ ਪੈਸੇ ਲੱਗੇ ਨੇ ਤੇ।
ਠੀਕ ਹੈ ਜੀ, ਸਾਂਭ ਕੇ ਰੱਖੀ ਹੋਈ ਹੈ। ਠੀਕ ਹੈ ਜੀ, ਐਕਸਟਰਾ ਪੈਸੇ ਲੱਗੇ ਹੋਏ ਨੇ ਕਹਿੰਦਾ ਬਾਈ, ਕਹਿੰਦਾ ਸਾਂਭ ਕੇ ਰੱਖੀ ਹੈ।
ਹਾਂਜੀ ਹਾਂਜੀ ਬਾਈ।
ਮੂਹਰੇ ਆ ਟੈਂਕੀ ਇਹਦੇ ਵੀ ਫੁੱਲ।
ਟੈਂਕੀ ਆਪਾਂ ਇਹਦੀ ਵੀ ਫੁੱਲ ਕਰਾ ਕੇ ਦੇਣੀ ਆ। ਹਾਂ ਹਾਂ ਹਾਂਜੀ ਹਾਂਜੀ ਬਾਈ।
ਟੈਂਕੀ ਇੱਕ ਤਰੀਕ ਤੱਕ ਹੈ ਬਾਈ, ਕਿਤੇ ਊਂ ਹੀ ਨਾ ਸਮਝ ਲਓ ਵੀ ਸਦਾ ਤੱਕ ਸਦਾ ਲਈ ਕਰੂਗਾ, ਇੱਕ ਤਰੀਕ ਤੱਕ ਹੈ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ।
ਮੂਹਰੇ
ਇਹ ਆ ਗਈ ਵੈਨੂ ਬਈ, ਵੈਨੂ।
ਵੈਨੋ।
ਹਾਂ, ਪੈਟਰੋਲ ਦੀ ਗੱਡੀ ਆ, ਦੋ ਹਜ਼ਾਰ ਤੇਈ ਮਾਡਲ ਆ, ਨੌ ਕੁ ਹਜ਼ਾਰ ਹੀ ਚੱਲੀ ਆ, ਨੌ ਦਸ ਹਜ਼ਾਰ ਹੀ ਚੱਲੀ ਆ।
ਠੀਕ ਹੈ, ਠੀਕ ਹੈ। ਨੌ ਦਸ ਹਜ਼ਾਰ ਚੱਲੀ ਹੈ,
ਹਾਂ, ਸਾਰੇ ਬੰਪਰ ਟੂ ਬੰਪਰ ਇਹਦੇ ਨਾਲ ਬਾਈ, ਸਨਰੂਫ ਆ,
ਸਾਰੀ ਰੇਂਜ ਨਾਲ ਹੈ। ਸਨਰੂਫ, ਇੰਜਨ ਗੇਅਰ ਦੀ।
ਜਮਾ ਨਵੀਂ ਆ ਬਾਈ, ਚੱਲੀ ਨੌ ਦਸ ਹਜ਼ਾਰ ਆ।
ਠੀਕ ਹੈ ਮਿੱਤਰੋ, ਚੈੱਕ ਕਰ ਸਕਦੇ ਹੋ।
ਹਾਂ ਹਾਂ।
ਤੇ ਇਹ ਇਹ ਮਾਡਲ ਕਿੰਨੇ ਆ ਗਈ?
ਇਹ ਦੋ ਹਜ਼ਾਰ ਤੇਈ ਮਾਡਲ ਆ ਬਾਈ, ਸਾਰੇ ਓਰੀਜਨਲ ਆ, ਬੰਪਰ ਟੂ ਬੰਪਰ ਓਰੀਜਨਲ ਆ।
ਤੇਈ ਮਾਡਲ। ਇਹ ਪਿੰਦਰਾ ਲਾਲੇ ਤੋਂ ਆਈ ਹੈ ਗੱਡੀ, ਮੈਂ ਤੈਨੂੰ ਪਹਿਲੀ ਦੱਸਤਾ।
ਹਾਂ ਹਾਂ ਬਸ। ਹਾਂ ਹਾਂ ਬਾਈ, ਕਸਟਮਰ ਦੀ ਗੱਡੀ ਆ, ਉਹਨਾਂ ਦੀ ਆ, ਖੁਦ ਵੇਚਣ ਨੂੰ ਖੜਾ ਕੇ ਗਏ ਨੇ ਆਪਣੇ ਕੋਲੇ।
ਠੀਕ ਹੈ, ਠੀਕ ਹੈ,
ਨੌ ਦਸ ਹਜ਼ਾਰ ਹੀ ਚੱਲੀ ਆ, ਸਨਰੂਫ ਵਾਲਾ ਮਾਡਲ ਆ।
ਠੀਕ ਹੈ ਜੀ।
ਹਾਂਜੀ ਹਾਂ ਬਾਈ, ਪੈਟਰੋਲ ਦੀ ਗੱਡੀ ਆ।
ਤੇ ਦੇਣੀ ਕਿੰਨੇ ਦੀ ਹੈ ਇਹ?
ਇਹ ਦੇ ਦਿਆਂਗੇ ਬਾਈ, ਜੇ ਕੋਈ ਭੈਣ ਭਾਈ ਕਿਸ਼ਤਾਂ ਤੇ ਵੀ ਸਾਹਮਣੇ ਚਾਹੁੰਦਾ ਯਾਰ, ਕਿਸ਼ਤਾਂ ਤੇ ਵੀ ਸਮਾ ਦਿਆਂਗੇ। ਪੱਚੀ ਹਜ਼ਾਰ ਦੀ ਕਿਸ਼ਤ ਆ, ਇਕਵੰਜਾ ਕਿਸ਼ਤਾਂ ਰਹਿੰਦੀਆਂ ਨੇ, ਪੰਜਾਹ ਹਜ਼ਾਰ ਦੇ ਕੇ ਆਪਾਂ ਕਿਸ਼ਤਾਂ ਤੇ ਵੀ ਸਮਾ ਦਿਆਂਗੇ, ਜਿਹੜਾ ਕੋਈ ਤਸੱਲੀ ਵਾਲਾ ਬੰਦਾ ਹੋਵੇ ਤਾਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਬਾਈ, ਪੰਜਾਹ ਹਜ਼ਾਰ ਲੈ ਕੇ ਆਪਾਂ ਗੱਡੀ ਹਕਾ ਦਿਆਂਗੇ, ਕਿਸ਼ਤਾਂ ਭਰੀ ਜਾਊ ਪੰਜਾਹ ਪੱਚੀ ਹਜ਼ਾਰ ਰੁਪਏ ਮਹੀਨਾ।
ਤੁਸੀਂ ਪੰਜਾਹ ਹਜ਼ਾਰ ਲੈ ਕੇ ਗੱਡੀ ਹਕਾ ਦੋਗੇ। ਠੀਕ ਹੈ ਜੀ,
ਹਾਂ, ਇਕਵੰਜਾ ਕਿਸ਼ਤਾਂ ਰਹਿੰਦੀਆਂ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ ਬਾਈ,
ਲਓ ਵੀ ਪੰਜਾਹ ਹਜ਼ਾਰ ਲਿਆਓ ਤੇ ਗੱਡੀ ਲੈ ਜਾਓ।
ਲੈ ਜਾਓ ਬਾਈ।
ਗੱਡੀ ਵੀ ਕੋਕਾ ਪੀਸ ਹੈ।
ਕੋਕਾ ਬਾਈ, ਬੰਪਰ ਟੂ ਬੰਪਰ ਇਹਦੇ ਨਾਲ ਆ।
ਤੇ ਪਿਕਅਪ ਕਿੰਨੀ ਕੁ ਹੈ?
ਪਿਕਅਪ ਤਾਂ ਬਾਈ ਕਿਆ ਬਾਤ ਹੀ ਆ ਯਾਰ।
ਕਿਆ ਬਾਤ ਹੀ ਹੈ।
ਹਾਂ,
ਠੀਕ ਹੈ। ਤੇ ਮੂਹਰੇ ਆ ਗਈ ਸਵਿਫਟ ਡਿਜ਼ਾਇਰ।
ਇਹ ਵੀ ਡਿਜ਼ਾਇਰ ਗੱਡੀ ਆ ਗਈ ਬਈ, ਦੋ ਹਜ਼ਾਰ ਚੌਦਾਂ ਮਾਡਲ ਆ, ਜਮਾ ਨਵੇਂ ਟਾਇਰ ਨੇ, ਚੌਕੜਾ ਪੋਲੋ ਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਹਾਂ, ਇੰਜਨ ਗੇਅਰ ਦੀ ਬਿਲਕੁਲ ਸਾਫ ਸੁਥਰੀ ਗੱਡੀ ਆ, ਕੋਈ ਐਕਸੀਡੈਂਟ ਨਹੀਂ, ਇੰਟੀਰੀਅਰ ਪੱਖੋਂ, ਏਸੀ ਹੀਟਰ ਪੱਖੋਂ ਸਰਵਿਸ ਵੀ ਹੋਈ ਹੋਈ ਆ ਬਈ, ਨਵੀਂ ਕਾਰ ਆ ਜਮਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਬਈ।
ਤੇ ਗੱਡੀ ਤੁਸੀਂ ਚੈੱਕ ਕਰ ਸਕਦੇ ਹੋ ਬਈ ਇੰਟੀਰੀਅਰ ਦੀ ਅੰਦਰੋਂ, ਤੇ ਪੂਰੀ ਸਾਫ਼ ਪਈ ਹੈ।
ਤੇ ਬਾਕੀ ਆਪਾਂ ਤਾਂ ਹਨਾ ਪਿੰਦਰ ਐਂ ਕਹਿੰਦੇ ਹੁੰਦੇ ਆ ਵੀ ਜਿਹਨੇ ਵੀ ਲੈਣੀ ਹੈ ਢਿੱਡ ਬੰਨ ਕੇ ਪੈਸੇ ਲਾਉਂਦਾ ਬੰਦਾ, ਤੇ ਵੀ ਫੁੱਲ ਤਸੱਲੀ ਕਰਕੇ ਲਿਜਾਓ।
ਹਾਂਜੀ ਹਾਂਜੀ ਬਾਈ। ਮੈਂ ਕਿਹਾ ਬਾਈ ਆਪਾਂ ਸਾਰੀ ਤਸੱਲੀ, ਤੈਨੂੰ ਤੈਨੂੰ ਪਤਾ ਤਾਂ ਹੈਗਾ ਬਾਈ।
ਹਾਂ ਠੀਕ ਹੈ, ਵੀ ਆਪਦਾ ਫੋਰਮੈਨ ਲਿਆਓ, ਮਿਸਤਰੀ ਲਿਆਓ, ਕੁਛ ਲਿਆਓ, ਹਾਂ ਚੈੱਕ ਕਰਕੇ ਲਿਜਾਓ।
ਹਾਂ ਹਾਂ ਬਾਈ, ਫੁੱਲ ਚੈੱਕ ਕਰਕੇ। ਹਾਂਜੀ ਹਾਂ,
ਗੱਡੀ ਚੰਗੀ ਹੈ, ਹਰਿਆਣਾ ਨੰਬਰ ਹੈ ਤੇ ਐਨ ਓ ਸੀ ਆਈ ਹੋਈ ਹੈ।
ਐਨਓਸੀ ਆਈ ਹੋਈ ਆ ਫੌਜੀ। ਹਾਂ ਹਾਂ, ਐਨਓਸੀ ਆਈ ਹੋਈ ਆ ਬਾਈ।
ਠੀਕ ਹੈ ਜੀ। ਤੇ ਮਾਡਲ ਇਹ ਕਿੰਨੇ ਆ ਗਈ?
ਦੋ ਹਜ਼ਾਰ ਚੌਦਾਂ ਮਾਡਲ ਆ।
ਦੋ ਹਜ਼ਾਰ ਚੌਦਾਂ।
ਹਾਂਜੀ ਹਾਂਜੀ।
ਤੇ ਇੰਜਨ ਗੇਅਰ ਦੀ ਧਾਕੜ ਬਿਲਕੁਲ ਨਵੀਂ ਹੈ ਇੰਜਨ ਗੇਅਰ ਦੀ ਬਾਈ।
ਇੰਜਨ ਗੇਅਰ ਦੀ ਜਮਾ ਨਵੀਂ ਆ ਬਾਈ।
ਚੌਦਾਂ ਮਾਡਲ ਦਾ ਪਿੰਦਰ ਰੇਟ
ਇਹ ਦੇ ਦਿਆਂਗੇ ਆਪਾਂ ਬਾਈ ਤਿੰਨ ਲੱਖ ਪਚਵੰਜਾ ਹਜ਼ਾਰ ਦੀ, ਪਚਵੰਜਾ ਹਜ਼ਾਰ ਦੀ।
ਤਿੰਨ ਲੱਖ ਪਚਵੰਜਾ ਹਜ਼ਾਰ।
ਹਾਂਜੀ ਹਾਂਜੀ ਬਾਈ।
ਤੇ ਇਸ ਤੋਂ ਇਲਾਵਾ ਪਿੰਦਰ ਹੋਰ ਕਿੰਨੀਆਂ ਕੁ ਗੱਡੀਆਂ ਆਉਂਦੀਆਂ ਨੇ?
ਗੱਡੀ ਆਪਣੇ ਕੋਲੇ ਬਹੁਤ ਖੜੀਆਂ ਨੇ ਬਾਈ ਹੋਰ ਵੀ।
ਠੀਕ ਹੈ, ਹੋਰ ਵੀ?
ਹਾਂ, ਨੋਵਾ ਵੀ ਗੱਡੀ ਖੜੀ ਆ, ਹੋਰ ਅਲਟਮਾ ਵੀ ਖੜੀਆਂ ਨੇ।
ਹਾਂਜੀ ਠੀਕ ਹੈ,
ਆਪਣੇ ਕੋਲੇ ਪੰਜਾਹ ਸੱਠ ਹਜ਼ਾਰ ਤੋਂ ਲੈ ਕੇ ਤਾਂ ਤੱਕ ਪਈਆਂ ਨੇ ਗੱਡੀਆਂ।
ਤਾਂ ਤੱਕ ਰੁਪਈਆਂ ਨੇ।
ਹਾਂ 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 ਬਾਈ।
ਠੀਕ ਹੈ।
ਹਾਂਜੀ ਹਾਂਜੀ।
ਤੇ ਕੰਟੈਕਟ ਨੰਬਰ ਕੀ ਹੈ?
ਚੁਰਾਨਵੇਂ ਇੱਕ ਸੌ ਤਿਹੱਤਰ ਛਿਆਲੀ ਛੇ ਸੌ ਬਹੱਤਰ ਬਾਈ।
ਠੀਕ ਹੈ ਜੀ, ਇਹ ਨੰਬਰ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਪਿੰਦਰ ਜਾਣਕਾਰੀ ਦੇਣ ਲਈ।
ਠੀਕ ਹੈ ਬਾਈ, ਓਕੇ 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 ਬਾਈ।
ਲਓ ਵੀ ਮਿੱਤਰੋ, ਬਾਈ ਨੂੰ ਇੱਕ ਮੌਕਾ ਲਾਜ਼ਮੀ ਦਿਓ ਤੇ ਟੈਂਕੀ ਫੁੱਲ ਕਰਾ ਕੇ ਗੱਡੀ ਦੀ ਲਿਜਾਓ, ਤੇ ਚਾਹੇ ਕੁੱਲੂ ਜਾਓ, ਚਾਹੇ ਸ਼ਿਮਲਾ ਜਾਓ, ਚਾਹੇ ਮਨਾਲੀ ਜਾਓ, ਤੇ ਮੌਜ ਕਰੋ, ਐਸ ਕਰੋ।
ਹਾਂਜੀ ਹਾਂਜੀ ਬਾਈ। ਹਾਂ ਹਾਂ ਬਾਈ, ਮੌਜ ਕਰ, ਸਹੀ ਗੱਲ।
ਤੇ ਇੱਕ ਮੌਕਾ ਬਾਈ ਨੂੰ ਭਿੰਦਰ ਨੂੰ ਦਿਓ ਲਾਜ਼ਮੀ। ਤੇ ਅਗਲੀ ਵੀਡੀਓ ਨਾਲ ਮਿਲਦੇ ਆ ਬਾਈ, ਸਤਿ ਸ੍ਰੀ ਅਕਾਲ।